ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਮਜ਼ਦੂਰ ਦਿਵਸ ਡੇ ਦੇ ਉੱਤੇ ਅੱਜ ਐਨਐਫਐਲ ਦੇ ਗੇਟ ਦੇ ਮੂਹਰੇ ਸਰਦਾਰ ਮਹਿੰਦਰ ਸਿੰਘ ਫੁੱਲੋਮਿੱਠੀ ਅਤੇ ਕਿਰਨਜੀਤ ਸਿੰਘ ਗਹਿਰੀ ਵੱਲੋਂ ਅੱਜ ਝੰਡਾ ਫਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਇਹ ਮਜ਼ਦੂਰ ਦਿਵਸ ਕਿਉਂ ਮਨਾਇਆ ਜਾਂਦਾ, ਇਹਦੇ ਬਾਰੇ ਦੱਸਿਆ ਗਿਆ।
ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ, ਜਿੰਦਾਬਾਦ। ਦਸ ਘੰਟੇ, ਬਾਰਾਂ ਘੰਟੇ ਆਪਾਂ ਤੋਂ ਕੰਮ ਲਿਆ ਜਾਂਦਾ ਸੀਗਾ। ਆਪਣੇ ਮਜ਼ਦੂਰ ਸਾਥੀਆਂ ਦੀ ਬਦੌਲਤ ਅੱਜ ਆਪਾਂ ਅੱਠ ਘੰਟੇ ਡਿਊਟੀ ਕਰ ਰਹੇ ਹਾਂ। ਸੋ ਆਪਾਂ ਨਾਰੇ ਰੂਪ ਵਿੱਚ ਉਹਨਾਂ ਨੂੰ ਸਲਾਮੀ ਦੇਣੀ ਹੈ। ਸਲਾਮ। ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ। ਸਰਦਾਰ ਮਹਿੰਦਰ ਸਿੰਘ ਜੀ ਫੁੱਲੋਂ ਮਿੱਠੀ, ਸਰਦਾਰ ਮਹਿੰਦਰ ਸਿੰਘ ਜੀ ਫੁੱਲੋਂ ਮਿੱਠੀ। ਬਾਹਰਲੇ ਦੇਸ਼ਾਂ ਦੇ ਵਿੱਚ ਆਪਣੇ ਇਹ ਦੁਨੀਆ ਭਰ 'ਚ ਹੀ ਮਜ਼ਦੂਰ ਲੱਗੇ ਹੋਏ ਹੈ। ਆਸਟ੍ਰੇਲੀਆ, ਅਮਰੀਕਾ, ਬ੍ਰਿਟੇਨ, ਇਹਨਾਂ ਦੇਸ਼ਾਂ ਵਿੱਚ ਸੰਘਰਸ਼ ਚੱਲ ਰਹੇ ਹੈ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ਿਕਾਗੋ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ। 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 ਬਾਬਾ ਸਾਹਿਬ ਅੰਬੇਡਕਰ ਅਮਰ ਰਹੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ। ਮਜ਼ਦੂਰ ਭਾਈਚਾਰੇ ਦਾ ਏਕਾ ਜਿੰਦਾਬਾਦ। ਮਜ਼ਦੂਰ ਭਾਈਚਾਰੇ ਦਾ ਏਕਾ ਜਿੰਦਾਬਾਦ।
ਅੱਜ ਦੇ ਇਸ ਰੱਖੇ ਗਏ ਮਜ਼ਦੂਰ ਡੇ ਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਹੀ ਮੈਂ ਅੱਜ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਵਧਾਈ ਦਿੰਦਾ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਤੁਸੀਂ ਇੱਥੇ ਵੱਡੀ ਗਿਣਤੀ 'ਚ ਇਕੱਤਰ ਹੋ ਕੇ ਸਾਡੇ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ।
ਹਾਂਜੀ ਪ੍ਰਧਾਨ ਜੀ, ਅੱਜ ਲੇਬਰ ਡੇ ਦੇ ਉੱਤੇ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਸੋ ਅੱਜ ਐਨਐਫਐਲ ਦੀ ਜਿਹੜੀ ਮਜ਼ਦ- ਮਜ਼ਦੂਰ ਏਕਤਾ ਯੂਨੀਅਨ ਹੈ, ਉਹਨਾਂ ਵੱਲੋਂ ਇੱਥੇ ਅ, ਝੰਡਾ ਲਹਿਰਾਉਣ ਦੀ ਰਸਮ ਰੱਖੀ ਹੈ, ਜੋ ਹਰ ਸਾਲ ਬਹੁਤ ਸ਼ਰਧਾ ਦੇ ਨਾਲ ਇਹ ਮਨਾਉਂਦੇ ਨੇ। ਅੱਜ ਇੱਥੇ ਅੱਜ ਝੰਡਾ ਲਹਿਰਾਉਣਾ ਹੈ, ਇਹਨਾਂ ਨੇ ਇਹ ਜ਼ਿੰਮੇਵਾਰੀ ਮੇਰੀ ਲਾਈ ਹੈਗੀ। ਸੋ ਮੈਂ ਸਮਝਦਾ ਵੀ ਅੰਤਰਰਾਸ਼ਟਰੀ ਦਿਨ ਅੱਜ ਇਹ, ਭਾਰਤ ਸਮੇਤ ਅੱਸੀ ਮੁਲਕਾਂ ਦੇ ਵਿੱਚ ਅੱਜ ਇਹ ਮਈ ਦਿਨ ਮਨਾਇਆ ਜਾ ਰਿਹਾ ਹੈ, ਕਿਉਂਕਿ ਅਮੈ- ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਰੇ ਮਾਰਕੀਟ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਜ਼ਦੂਰਾਂ ਨੇ ਆਪਣਾ ਇੱਕ ਰੋਸ ਰੱਖਿਆ ਸੀ, ਕਿਉਂਕਿ ਉਹਨਾਂ ਤੋਂ ਸੋਲਾਂ ਸੋਲਾਂ ਘੰਟੇ ਕੰਮ ਲਿਆ ਜਾਂਦਾ ਸੀ। ਅੱਠ ਘੰਟੇ ਉਜਰਤ ਦੀ ਮੰਗ ਨੂੰ ਲੈ ਕੇ ਉੱਥੇ ਬਹੁਤ ਇੱਕ ਵਿਸ਼ਾਲ ਇਕੱਠ ਰੱਖਿਆ ਸੀ। ਉੱਥੇ ਇੱਕ ਬੰਬ ਫਟਿਆ। ਉਹ ਬੰਬ ਦਾ ਅੱਜ ਤੱਕ ਵੀ ਭੇਦ ਨਹੀਂ ਖੁੱਲਿਆ ਵੀ ਉਹ ਬੰਬ ਕਿਸ ਨੇ ਫਟਾਇਆ। ਉਹ ਬੰਬ ਉੱਥੇ ਸੈਂਕੜੇ ਜਿਹੜੇ ਮਜ਼ਦੂਰ ਸੀ ਉਹਨਾਂ ਮਾਰੇ ਗਏ, ਜਿਨ੍ਹਾਂ ਦੇ ਵਿੱਚ ਸੱਤ ਮਜ਼ਦੂਰਾਂ ਦੇ ਆਗੂ ਵੀ ਸੀ। ਇੱਕ ਪ੍ਰੈਸ ਦੇ ਵਿੱਚ ਕੰਮ, ਦੋ ਪ੍ਰੈਸ 'ਚ ਕੰਮ ਕਰਦੇ ਸੀ, ਇੱਕ ਖਿਡੌਣੇ ਵੇਚਣ ਦਾ ਕੰਮ ਕਰਦਾ ਸੀਗਾ, ਇੱਕ ਮਜ਼ਦੂਰ ਆ ਜਿਹੜਾ ਇੱਕ ਦੁਕਾਨ ਦੇ ਕੰਮ ਕਰਦਾ ਸੀਗਾ। ਤੇ ਇਸ ਤਰ੍ਹਾਂ ਸੱਤ ਜਿਹੜੇ ਮਜ਼ਦੂਰਾਂ ਦੇ ਸੀਨੀਅਰ ਆਗੂ ਸੀਗੇ, ਉਹ ਵੀ ਉਸ ਘਟਨਾ ਦੇ ਵਿੱਚ ਮਾਰੇ ਗਏ ਸੀ। ਉਹਦੀ ਕੇਂਦਰੀ ਜਿਹੜੀ ਇੱਕ ਗਲੀ ਹੈ ਇੱਥੇ ਰੇ ਮਾਰਕੀਟ ਦੇ ਵਿੱਚ, ਸ਼ਿਕਾਗੋ ਸ਼ਹਿਰ ਦੇ ਵਿੱਚ, ਉੱਥੋਂ ਪੁਲਿਸ ਨੇ ਗੋਲੀਆਂ ਚਲਾ ਕੇ ਨਿਹੱਥੇ ਜਿਹੜੇ ਮਜ਼ਦੂਰ ਸੀ ਉਹਨਾਂ ਨੂੰ ਸ਼ਹੀਦ ਕੀਤਾ ਇੱਕ ਮਈ ਅਠਾਰਾਂ ਸੌ ਛਿਆਸੀ ਵਿੱਚ। ਉਸ ਤੋਂ ਬਾਅਦ ਲਗਾਤਾਰ ਤਿੰਨ ਸਾਲ ਪੂਰੇ ਹੋਰ ਮੁਲਕਾਂ ਦੇ ਵਿੱਚ ਵੀ ਬਹੁਤ ਵੱਡੀ ਪੱਧਰ ਤੇ ਉਹਦਾ ਵਿਰੋਧ ਹੋਇਆ, ਤਾਂ ਅਠਾਰਾਂ ਜਾਂ ਉਹ ਜਾ ਕੇ ਅਠਾਰਾਂ ਸੌ ਉਨਾਨਵੇਂ ਦੇ ਵਿੱਚ ਉਹਨਾਂ ਨੂੰ ਪ੍ਰਵਾਨਗੀ ਮਿਲੀ। ਪੈਰਿਸ ਪੈਰਿਸ ਦੇ ਵਿੱਚ, ਜੋ ਫਰਾਂਸ ਦੀ ਰਾਜਧਾਨੀ ਹੈ, ਉੱਥੇ ਉਹ ਫੈਸਲਾ ਕੀਤਾ ਗਿਆ ਵੀ ਇਸ ਤੋਂ ਬਾਅਦ ਜਿਹੜਾ ਮਜ਼ਦੂਰਾਂ ਤੋਂ ਅੱਠ ਘੰਟੇ ਹੀ ਕੰਮ ਲਿਆ ਜਾਇਆ ਕਰੂ। ਉਹਦਾ ਜੋ ਅੱਜ ਦਿਨ ਹੈ, ਅੱਜ ਉਸ ਦਿਨ ਦੇ ਉੱਤੇ ਅਸੀਂ ਬੜੀ ਸ਼ਰਧਾ ਦੇ ਨਾਲ ਮਜ਼ਦੂਰਾਂ ਨੂੰ ਸ਼ਰਧਾਂਜਲੀ ਭੇਟ ਕਰਨੀ ਹੈ। ਸੋ ਅੱਜ ਸ਼ਰਧਾਂਜਲੀ ਦਾ ਦਿਨ ਹੈ। ਇਹ ਪੂਰੇ ਪੂਰੇ ਭਾਰਤ ਨਹੀਂ ਪੁਰਕ ਭਰ ਕੇ ਪੂਰੇ ਦੇਸ਼ਾਂ ਦੇ ਵਿੱਚ, ਭਾਰਤ ਸਮੇਤ ਅੱਸੀ ਦੇਸ਼ਾਂ ਦੇ ਵਿੱਚ ਇਹਨੂੰ ਮਨਾਇਆ ਜਾ ਰਿਹਾ ਹੈ। ਸੋ ਅਸੀਂ ਅੱਜ ਇਸ ਮੌਕੇ ਤੇ ਉਹਨਾਂ ਸ਼ਹੀਦਾਂ ਨੂੰ ਜੋ ਮਜ਼ਦੂਰਾਂ ਦੀ ਅਗਵਾਈ ਕਰਦੇ ਸੀਗੇ, ਉਹਨਾਂ ਦੇ ਲੀਡਰ ਸੀਗੇ ਤੇ ਖੁਦ ਮਜ਼ਦੂਰ ਸੀ, ਸੌ ਤੋਂ ਵੱਧ ਜਿਹੜੇ ਉਹ ਉੱਥੇ ਸ਼ਹੀਦ ਹੋ ਗਏ, ਅਸੀਂ ਉਹਨਾਂ ਨੂੰ ਅੱਜ ਲੱਖ ਲੱਖ ਸਲਾਮ ਦਿੰਦੇ ਹਾਂ ਜੀ।
ਸਰ, ਜਿਸ ਤਰ੍ਹਾਂ ਦੁਕਾਨਾਂ ਉੱਤੇ ਬੰਦੇ ਕੰਮ ਕਰ ਰਹੇ, ਉਹਨਾਂ ਤੋਂ ਬਾਰਾਂ ਬਾਰਾਂ ਚੌਦਾਂ ਚੌਦਾਂ ਘੰਟੇ ਕੰਮ ਲਿੱਤਾ ਜਾ ਰਿਹਾ ਹੈ, ਨਾ ਉਹਨਾਂ ਦੀ ਲੇਬਰ ਡੇ ਦੇ ਉੱਤੇ ਕੋਈ ਛੁੱਟੀਆਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਮੈਂ ਇਹ ਗੱਲ ਜਾਣਾ ਵੀ ਹੁਣ ਜੋ ਜਿਹੜਾ ਸਾਡਾ ਪਿਛਲਾ ਦਿਨ ਸੀ, ਅਸੀਂ ਸਾਡੀਆਂ ਸਰਕਾਰਾਂ, ਜਿਹੜੇ ਸਾਮਰਾਜ ਲੋਕ ਨੇ, ਉਹ ਇਸ ਗੱਲ ਨੂੰ ਭੁੱਲਦੇ ਜਾ ਰਹੇ ਹੈ, ਕਿਉਂਕਿ ਅੱਜ ਮਸ਼ੀਨੀ ਯੁੱਗ ਹੈ, ਮਜ਼ਦੂਰੀ ਘਟ ਗਈ। ਜੇ ਸੜਕ ਬਣਾਉਣੀ ਹੈ, ਇੱਕ ਹਜ਼ਾਰ ਮਜ਼ਦੂਰ ਨੇ ਤਾਂ ਇੱਕ ਮਸ਼ਾਨ ਮਸ਼ੀਨ ਬਣ ਕੇ ਤੁਰ ਜਾਂਦੀ ਹੈ। ਹੁਣ ਜਿਹੜਾ ਐਨ ਐਫ ਐਲ ਦੇ ਵਿੱਚ ਵੱਡੀਆਂ ਵੱਡੀਆਂ ਕੋਈ ਟੈਕਨੋਲੋਜੀਆਂ ਆ ਗਈਆਂ, ਵੱਡੇ ਵੱਡੇ ਕਾਰਖਾਨਿਆਂ ਦੀਆਂ ਟੈਕਨੋਲੋਜੀਆਂ ਆ ਗਈਆਂ, ਮਜ਼ਦੂਰਾਂ ਦੀ ਜਿਹੜੀ ਉਜਰਤ ਘਟ ਗਈ। ਉਹ ਉਜਰਤ ਘਟਣ ਕਰਕੇ ਮਜਬੂਰੀ ਵਰ ਗਈ ਉਹਨਾਂ ਦੀ। ਜਦੋਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਕੰਮ ਨਹੀਂ ਮਿਲਦਾ, ਤਾਂ ਫਿਰ ਉਹਨਾਂ ਤੋਂ ਵੱਧ ਕੰਮ ਫੇਰ ਲਿਆ ਜਾ ਰਿਹਾ ਹੈ। ਇਹ ਉਸੇ ਤਰ੍ਹਾਂ ਜੋ ਇੱਕ ਇੱਕ ਮਈ ਅਠਾਰਾਂ ਸੌ ਛਿਆਸੀ ਦੇ ਵਿੱਚ ਜਿਸ ਤਰ੍ਹਾਂ ਹੋਇਆ ਸੀ, ਉਸੇ ਤਰ੍ਹਾਂ ਇਹ ਬਹੁਤ ਵੱਡਾ ਸੰਘਰਸ਼ ਫੇਰ ਵਿੱਢਣਾ ਪਊਗਾ ਉਹਨਾਂ ਮਜ਼ਦੂਰਾਂ ਨੂੰ ਹੱਕ ਦਿਵਾਉਣ ਵਾਸਤੇ।
ਇੱਕ ਮਈ ਸ਼ਿਕਾਗੋ ਦੇ ਸ਼ਹੀਦ ਹੋਏ ਮਜ਼ਦੂਰਾਂ ਨੂੰ ਸ਼ਰਧਾਂਜਲੀ ਵਜੋਂ ਪੂਰੇ ਦੇਸ਼ ਭਰ 'ਚ, ਪੂਰੀ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਇਹ ਬੜਾ ਵੱਡਾ ਇੱਕ ਇਤਿਹਾਸਕ ਦਿਨ ਹੈ। ਜਦੋਂ ਮਜ਼ਦੂਰਾਂ ਨੇ ਆਪਣੇ ਹੱਕਾਂ ਤੇ ਹਿੱਤਾਂ ਦੀ ਲੜਾਈ ਸ਼ੁਰੂ ਕੀਤੀ ਸੀ, ਤਾਂ ਉਸ ਸਮੇਂ ਸ਼ਿਕਾਗੋ ਦੇ ਵਿੱਚ ਉਸ ਸਮੇਂ ਦੀਆਂ ਸਰਕਾਰਾਂ ਨੇ ਗੋਲੀਆਂ ਚਲਾਈਆਂ ਤੇ ਬੁਰੀ ਤਰ੍ਹਾਂ ਨਾਲ ਅ, ਮਜ਼ਦੂਰਾਂ ਉੱਪਰ ਤਸ਼ੱਦਦ ਕੀਤਾ। ਜਿਹੜਾ ਚਿੱਟਾ ਰੰਗ ਆਜ਼ਾਦੀ ਦਾ ਸੀਗਾ ਤੇ ਉਹ ਲਾਲ ਹੋ ਗਿਆ ਸੀ। ਤੋਂ ਉਸ ਲੜਾਈ ਤੋਂ ਬਾਅਦ ਅ, ਮਜ਼ਦੂਰਾਂ ਦੇ ਹੱਕਾਂ ਦੇ ਹਿੱਤਾਂ ਦੇ ਲੜਨ ਵਾਸਤੇ ਕੋਈ ਐਕਟ ਬਣੇ, ਕਾਨੂੰਨ ਬਣੇ ਕਿ ਮਜ਼ਦੂਰਾਂ ਨੂੰ ਅ, ਉਹਨਾਂ ਦੇ ਹੱਕਾਂ ਪ੍ਰਤੀ ਬੋਲਣ ਦੀ ਆਜ਼ਾਦੀ ਮਿਲੀ। ਇਸ ਕਰਕੇ ਉਹਨਾਂ ਮਜ਼ਦੂਰਾਂ ਨੂੰ ਯਾਦ ਕਰਦੇ ਹੋਏ ਅੱਜ ਅਸੀਂ ਸ਼ਿਕਾਗੋ ਦੇ ਸ਼ਹੀਦਾਂ ਦੀ ਯਾਦ 'ਚ ਹਰ ਸਾਲ ਦੀ ਤਰ੍ਹਾਂ ਇਹ ਝੰਡਾ ਰਸਮ ਜਿਹੜੀ ਆ ਉਹ ਕਰਦੇ ਆ। ਇੱਕ ਮੈਸੇਜ ਵੀ ਦੇਣਾ ਚਾਹੁੰਦੇ ਆ, ਪ੍ਰਸ਼ਾਸਨ ਅ, ਤੇ ਫੈਕਟਰੀਆਂ ਦੇ ਮਾਲਕਾਂ ਨੂੰ ਤੇ ਕੰਟਰੈਕਟਰਸ ਨੂੰ ਤੇ ਸਰਕਾਰਾਂ ਨੂੰ ਕਿ ਘੱਟੋ ਘੱਟ ਕੇਂਦਰ ਸਰਕਾਰ, ਬੀਜੇਪੀ ਦੀ ਸਰਕਾਰ ਜਿਹੜਾ ਕਾਨੂੰਨ ਲੈ ਕੇ ਆ ਰਹੀ ਹੈ ਲੇਬਰ ਦੇ ਅ, ਖਿਲਾਫ, ਅੱਠ ਘੰਟਿਆਂ ਤੋਂ ਬਾਰਾਂ ਘੰਟੇ ਕੰਮ ਕਰਾਉਣਾ ਔਰ ਅ, ਕੋਈ ਯੂਨੀਅਨ ਬਣਾਉਣ ਦੀ ਇਜਾਜ਼ਤ ਨਾ ਦੇਣਾ, ਇਸ ਤਰ੍ਹਾਂ ਦਾ ਜਿਹੜਾ ਮਾਰੂ ਕਾਨੂੰਨ ਬੀਜੇਪੀ ਲੈ ਕੇ ਆ ਰਹੀ ਹੈ, ਉਹਦੇ ਖਿਲਾਫ ਅਸੀਂ ਲੋਕਾਂ ਨੂੰ ਅਪੀਲ ਕਰਾਂਗੇ, ਆਓ ਅਸੀਂ ਇਕੱਠੇ ਹੋ ਕੇ, ਜਿੱਥੇ ਕਿਸਾਨ ਕਾਨੂੰਨਾਂ ਦੇ ਖਿਲਾਫ ਅਸੀਂ ਇਕੱਠੇ ਹਾਂ, ਮਜ਼ਦੂਰ ਕਾਨੂੰਨ ਅ, ਵੀ ਵਾਪਸ ਕਰਾਉਣ ਵਾਸਤੇ ਅਸੀਂ ਇਕੱਤਰ ਹੋ ਕੇ ਲੜਾਈ ਲੜੀਏ। ਔਰ ਇੱਕ ਵੱਡਾ ਮਸਲਾ ਇੱਥੇ ਹੋਰ ਹੈ ਕਿ ਈਐਸਆਈ ਤੇ ਈਪੀਐਫ ਜਦੋਂ ਦਾ ਐਕਟ ਬਣਿਆ, ਉਦੋਂ ਤੋਂ ਲੈ ਕੇ ਉਹਦੀ ਸੀਲਿੰਗ ਜਿਹੜੀ ਆ ਉਹ ਵੀਹ ਹਜ਼ਾਰ, ਇੱਕੀ ਵੀਹ ਹਜ਼ਾਰ ਤੇ ਖੜੀ ਹੈ, ਜਦੋਂ ਕਿ ਹਰ ਸਕੀਮ ਦੇ ਤਹਿਤ ਜਿਹੜੀ ਸੀਲਿੰਗ ਹੁੰਦੀ ਹੈ, ਉਹਨੂੰ ਵਧਾਇਆ ਜਾਂਦਾ ਹੈ। ਤੋ ਅਸੀਂ ਜੁਆਇੰਟਲੀ ਸਾਰੇ ਮਜ਼ਦੂਰ ਵਰਗ ਵੱਲੋਂ, ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਗੈਰ ਸੰਗਠਿਤ ਮਜ਼ਦੂਰ ਕਾ- ਕਾਂਗਰਸ ਕੇ ਕਿਸੇ ਵਿਭਾਗ ਵੱਲੋਂ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਇਹ ਮੰਗ ਕਰਦਾ ਕਿ ਈਐਸਆਈ ਤੇ ਈਪੀਐਫ ਦੀ ਜਿਹੜੀ ਸੀਲਿੰਗ ਹੱਦ ਹੈ, ਉਹ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਕੀਤੀ ਜਾਣੀ ਚਾਹੀਦੀ ਹੈ। ਤੋ ਸਾਰੇ ਮਜ਼ਦੂਰਾਂ ਦੀ ਤਰ੍ਹਾਂ ਮਨਰੇਗਾ ਮਜ਼ਦੂਰਾਂ ਨੂੰ ਵੀ ਈਐਸਆਈ ਈਪੀਐਫ ਦੀ ਸਕੀਮ ਦੇ ਤਹਿਤ ਲਿਆਂਦਾ ਜਾਣਾ ਚਾਹੀਦਾ ਹੈ। ਜੇਕਰ ਮਜ਼ਦੂਰਾਂ ਦੇ ਪ੍ਰਤੀ ਸਰਕਾਰ ਇਹ ਕੰਮ ਨਹੀਂ ਕਰਦੀ, ਤਾਂ ਮੈਂ ਸਮੁੱਚੇ ਲੜਾਕੂ ਲੋਕਾਂ ਨੂੰ ਜਿਹੜੇ ਮਜ਼ਦੂਰਾਂ ਦੇ ਹੱਕਾਂ ਵਿੱਚ ਖੜਦੇ ਅਪੀਲ ਕਰੂੰਗਾ ਕਿ ਕੇਂਦਰ ਸਰਕਾਰ ਦੇ ਖਿਲਾਫ ਅਸੀਂ ਲੜਾਈ ਵਿੱਢੀਏ।